ਬੀਜੇਪੀ ਵੱਲੋਂ ਵਿਕਸਿਤ ਭਾਰਤ ਸੰਕਲਪ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਆ। ਸਾਡੇ ਨਾਲ ਪਰਮਿੰਦਰ ਬਰਾੜ ਜੀ ਮੌਜੂਦ ਨੇ। ਬਰਾੜ ਸਾਹਿਬ, ਅ, ਸਾਰੀ ਪਾਰਟੀਆਂ ਹੁਣ ਪੱਬਾ ਭਾਰ ਹੋ ਚੁੱਕੀਆਂ ਨੇ, ਲੋਕ ਸਭਾ ਇਲੈਕਸ਼ਨ ਆ ਚੁੱਕੇ ਨੇ ਤੇ ਵਿਕਸਿਤ ਭਾਰਤ ਸੰਕਲਪ ਯਾਤਰਾ ਕੱਢੀ ਜਾ ਰਹੀ ਹੈ ਬੀਜੇਪੀ ਵੱਲੋਂ, ਕੀ ਮਕਸਦ ਹੈ ਇਹਦਾ? ਪਹਿਲਾਂ
ਅੱਜ ਜਿਹੜੀਆਂ ਇਹ ਤੇਰਾਂ ਦੇ ਤੇਰਾਂ ਲੋਕ ਸਭਾ ਹਲਕੇ ਦੇ ਵਿੱਚ ਵੈਨਾਂ ਜਾ ਰਹੀਆਂ, ਹਰ ਹਲਕੇ 'ਚ ਦੋ ਦੋ ਵੈਨਾਂ ਜਾ ਰਹੀਆਂ। ਇਹਦਾ ਮਕਸਦ ਹੈ ਇਹਨਾਂ ਵੈਨਾਂ ਦਾ ਕਿ ਉੱਥੇ ਜਾ ਕੇ ਉੱਥੇ ਦੇ ਹਰ ਖਿੱਤੇ ਦੇ ਲੋਕਾਂ ਨਾਲ, ਚਾਹੇ ਉਹ ਵਪਾਰੀ ਹੋਣ, ਚਾਹੇ ਉਹ ਕਾਰੋਬਾਰੀ ਹੋਣ, ਚਾਹੇ ਉਹ ਨੌਜਵਾਨ ਹੋਣ, ਭੈਣਾਂ ਹੋਣ, ਐਨ ਜੀ ਓਜ਼ ਵਾਲੇ ਹੋਣ, ਐਸੋਸੀਏਸ਼ਨਸ ਵਾਲੇ ਹੋਣ, ਕਿਸਾਨ ਵੀਰ ਹੋਣ, ਕੋਈ ਯੂਨੀਵਰਸਿਟੀਆਂ ਵਾਲੇ ਹੋਣ, ਸਕੂਲਾਂ ਵਾਲੇ ਹੋਣ, ਸਭ ਦੀ ਰਾਏ ਲੈ ਕੇ ਕਿ ਕੀ ਉਹ ਦੇਖਣਾ ਚਾਹੁੰਦੇ ਆ ਦੋ ਹਜ਼ਾਰ ਸੰਤਾਲੀ ਦੇ ਵਿਕਸਿਤ ਭਾਰਤ ਦੇ ਵਿੱਚ, ਕੀ ਉਹ ਲੋਕਾਂ ਦੀ ਰਾਏ ਹੈ ਕਿ ਦੋ ਹਜ਼ਾਰ ਜਿਹੜਾ ਚੌਵੀ ਦਾ ਭਾਰਤੀ ਜਨਤਾ ਪਾਰਟੀ ਦਾ ਮੈਨੀਫੈਸਟੋ ਹੈ ਕਿਹੜੀ ਚੀਜ਼ ਲੈ ਕੇ ਆਵੇ, ਪੰਜਾਬੀਆਂ ਦੀ ਕਿਹੜੀ ਆਸ ਹੈ, ਕਿਹੜੀ ਉਮੀਦ ਹੈ, ਉਹ ਉਸ ਮੈਨੀਫੈਸਟੋ ਦੇ ਵਿੱਚ ਉਹਨਾਂ ਦੀ ਲਿਆਂਦੀ ਜਾਵੇ। ਕਿਉਂਕਿ ਭਾਰਤੀ ਜਨਤਾ ਪਾਰਟੀ ਲੋਕਾਂ ਦੀ ਪਾਰਟੀ ਹੈ, ਲੋਕਾਂ ਤੋਂ ਰਾਏ ਲੈ ਕੇ ਚੱਲਣ ਵਾਲੀ ਪਾਰਟੀ ਹੈ। ਇੱਥੇ ਕੋਈ ਵੀ ਫੈਸਲਾ ਉੱਤੋਂ ਨਹੀਂ ਹੁੰਦਾ, ਹਰ ਚੀਜ਼ ਲੋਕਾਂ ਦੀ ਰਾਏ ਨਾਲ ਚੱਲਦੀ ਹੈ।
ਵਿਰੋਧੀ ਧਿਰਾਂ ਸਵਾਲ ਬੜੇ ਖੜੇ ਕਰ ਰਹੀਆਂ ਨੇ, ਕਹਿੰਦੇ ਸੰਕਲਪ ਯਾਤਰਾ ਤਾਂ ਕਰ ਰਹੇ ਨੇ ਪਰ ਸੰਕਲਪ ਯਾਤਰਾ ਦੇ ਵਿੱਚ ਜੋ ਸੁਝਾਅ ਆਣਗੇ ਉਹਨਾਂ ਨੂੰ ਕਿਤੇ ਕਿਤੇ ਮੰਨਣਾ ਵੀ ਜ਼ਰੂਰੀ ਹੋਵੇਗਾ, ਅੱਗੇ ਜਾ ਕੇ ਮੰਨਣ ਵੀ ਸਹੀ, ਕਿਉਂਕਿ ਕਿਸਾਨ ਵੀ ਬਾਰਡਰਾਂ ਤੇ ਬੈਠੇ ਨੇ, ਮੰਗਾਂ ਉਹਨਾਂ ਦੀਆਂ ਵੱਡੀਆਂ ਨੇ, ਐਮਐਸਪੀ ਦੀ ਗਰੰਟੀ ਮੰਗ। ਤੁਹਾਡਾ ਕੀ ਸੁਝਾਅ ਹੈ?
ਅੱਜ ਦੇਸ਼ ਦੇ ਲੋਕ Modi ਦੀ Guarantee ਤੇ ਵਿਸ਼ਵਾਸ ਕਰ ਰਹੇ ਹੈ, ਇੱਕ ਨਾਰੇ ਤੇ ਵਿਸ਼ਵਾਸ ਕਰ ਰਹੇ ਹੈ ਕਿ ਸਪਨੇ ਨਹੀਂ ਹਕੀਕਤ ਬੁਨਤੇ ਹੈ, ਇਸੀਲੀਏ ਲੋਗ Modi ਕੋ ਚੁਣਤੇ ਹੈ। ਅੱਜ ਦੇਸ਼ ਦੇ ਵਿੱਚ ਉਹ ਕੰਮ ਹੋਏ ਜਿਹੜੇ ਸੋਚੇ ਨਹੀਂ ਸੀ ਜਾ ਸਕਦੇ। ਦੇਸ਼ ਜਿਹੜੀ ਸਪੀਡ ਤੇ ਤਰੱਕੀ ਕਰ ਰਿਹਾ, ਜੋ ਸਤਾਹਠ ਸਾਲਾਂ 'ਚ ਹੋਇਆ, ਉਦੋਂ ਕਈ ਗੁਣਾ ਵੱਧ ਕੰਮ ਇਹਨਾਂ ਦਸਾਂ ਸਾਲਾਂ 'ਚ ਹੋਇਆ। ਸੋ ਆਵਾਮ ਦੇ ਕੋਲੇ ਇੱਕ ਹੀ ਆਵਾਜ਼ ਹੈ। ਈਵਨ ਕਿ ਖੜਗੇ ਸਾਹਿਬ ਪਾਰਲੀਮੈਂਟ ਦੇ ਵਿੱਚ on the floor of the house ਖੜ ਕੇ ਕਹਿ ਗਏ ਸੀ ਕਿ ਅਬ ਕੀ ਬਾਰ ਚਾਰ ਸੌ ਪਾਰ। ਕਾਂਗਰਸ ਤਾਂ ਤਿਆਰੀ ਦੋ ਹਜ਼ਾਰ ਉਨੱਤੀ ਦੀ ਕਰੀ ਜਾਂਦੀ ਹੈ, ਹਾਰ ਮੰਨੀ ਬੈਠੇ ਹੈ ਵਿਰੋਧੀ।
ਤੇ ਜਿਹੜੀ ਵੈਨਾਂ ਦੇ ਵਿੱਚ ਹੈ ਕਿ ਬੀਜੇਪੀ ਦੇ ਕਾਰਜਕਾਲ ਦੌਰਾਨ ਜਿੰਨੇ ਵੀ ਕੰਮ ਹੋਏ ਉਹਨਾਂ ਦੀ ਸ਼ਲਾਘਾ ਵੀ ਇਸ ਦੇ ਵਿੱਚ ਦਿਖਾਈ ਜਾਊ, ਕਿਉਂਕਿ ਸਕਰੀਨ ਵਗੈਰਾ ਸਾਰਾ ਕੁਝ ਆਡੀਓ ਸਿਸਟਮ ਰੱਖਿਆ ਹੋਇਆ।
ਨਹੀਂ, ਇਹਦੇ 'ਚ ਜਿਹੜੀ ਇਦੋਂ ਪਹਿਲੀ ਵੈਨ ਆਈ ਸੀ ਸਾਡੀ ਨਵੰਬਰ 'ਚ, ਵਿਕਸਿਤ ਭਾਰਤ ਸੰਕਲਪ ਯਾਤਰਾ, Modi ਦੀ Guarantee ਵਾਲੀ ਗੱਡੀ ਜਿਹੜੀ ਹਰ ਪਿੰਡ ਹਰ ਸ਼ਹਿਰ ਗਈ ਸੀ, ਉਹਦੇ ਵਿੱਚ ਦੱਸਿਆ ਵੀ ਗਿਆ ਸੀ ਮੋਦੀ ਸਾਹਿਬ ਨੇ ਪਿਛਲੇ ਦਸਾਂ ਸਾਲਾਂ 'ਚ ਕੀ ਕੀਤਾ, ਤੇ ਉਹਦੇ 'ਚ ਹਰੇਕ ਤਰ੍ਹਾਂ ਦੇ ਅਫਸਰ ਵੀ ਭੇਜੇ ਗਏ ਸੀ ਨਾਲ ਵੀ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ ਮੌਕੇ ਤੇ ਕਰਾਏ ਗਏ ਸੀ। ਇਹਦੇ 'ਚ ਮੋਦੀ ਸਾਹਿਬ ਦਾ ਮੈਸੇਜ ਹੈ, ਕਿ ਮੋਦੀ ਸਾਹਿਬ ਦੀ ਇੱਕ ਅਪੀਲ ਹੈ ਲੋਕਾਂ ਨੂੰ, ਉਹਦੀ ਵੀਡੀਓ ਲੋਕਾਂ ਤੱਕ ਪਹੁੰਚਾਈ ਜਾਊਗੀ। ਮੋਦੀ ਸਾਹਿਬ ਅਪੀਲ ਕਰਨਗੇ ਲੋਕਾਂ ਨੂੰ ਤੇ ਨਾਲ ਫਿਰ ਉੱਥੇ ਸਾਰਿਆਂ ਨੂੰ ਫਾਰਮ ਦਿੱਤੇ ਜਾਣਗੇ। ਇੱਕ ਹੈਲਪਲਾਈਨ ਨੰਬਰ ਹੈ ਨੱਬੇ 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 ਦੋ ਹਜ਼ਾਰ ਚੌਵੀ, ਉਹਦੇ ਤੇ ਕਾਲ ਕਰਕੇ ਹਰ ਕੋਈ ਪੰਜਾਬੀ ਆਪਣਾ ਸੁਜੈਸ਼ਨ ਦੇ ਸਕਦਾ ਕਿ ਉਹ ਕਿਵੇਂ ਵਿਕਸਿਤ ਭਾਰਤ ਨੂੰ ਦੇਖਣਾ ਚਾਹੁੰਦਾ, ਜਾਂ ਉੱਥੇ ਇਹ ਜਿਹੜਾ Modi ਦੀ Guarantee ਵਾਲੀ ਗੱਡੀ ਨਾਲ ਇੱਕ ਬਾਕਸ ਹੈ, ਸੁਜੈਸ਼ਨ ਬਾਕਸ, ਉਹਦੇ 'ਚ ਆਪਦੇ ਸੁਜੈਸ਼ਨ ਪਾ ਸਕਦਾ, ਜਾਂ ਮੋਦੀ ਸਾਹਿਬ ਦਾ ਮੋਬਾਈਲ ਐਪ ਆ, ਉਹਦੇ ਤੇ ਜਾ ਕੇ ਆਪਣੇ ਸੁਜੈਸ਼ਨ ਪਾ ਸਕਦਾ।
ਕਿ ਨਾਲ ਕੋਈ ਵਰਕਰ ਜਾਂ ਕੋਈ ਆਗੂ ਵੀ ਮੌਜੂਦ ਹੋਊਗਾ?
ਇਹਦੇ ਨਾਲ ਹਰ ਥਾਂ ਸਾਡੀ ਪ੍ਰੋਪਰ ਸਾਰੀ ਟੀਮ ਮੌਜੂਦ ਹੋਊਗੀ। ਹਰ ਜਗ੍ਹਾ ਪ੍ਰੋਪਰ ਪ੍ਰੋਗਰਾਮ ਬਣੇ ਆਉਂਦੇ ਦਸ ਦਿਨਾਂ ਦੇ, ਕਿਹੜੇ ਕਿਹੜੇ ਥਾਂ ਜਾਣਾ, ਪੂਰਾ ਪ੍ਰੋਪਰ ਪਲੈਨਡ ਇਹ ਪ੍ਰੋਗਰਾਮ ਹੈ ਸਾਡਾ।
ਠੀਕ ਹੈ ਬਰਾੜ ਸਾਹਿਬ। ਤਾਂ BJP ਵੱਲੋਂ ਇੱਕ ਉਪਰਾਲਾ ਦੋ ਹਜ਼ਾਰ ਸੰਤਾਲੀ ਨੂੰ ਲੈ ਕੇ ਤੇ ਆਉਣ ਵਾਲੀ ਲੋਕ ਸਭਾ ਨੂੰ ਲੈ ਕੇ ਸੁਝਾਅ ਲੈਣ ਦਾ ਲੋਕਾਂ ਦਾ, ਉਹਦੇ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਇੱਕ ਗੱਡੀ ਭੇਜੀ ਜਾਵੇ ਕਿ ਲੋਕਾਂ ਦੇ ਸੁਝਾਅ ਲਿੱਤੇ ਜਾਣ। ਨਾਲ ਹੀ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਕਿ ਲੋਕ ਆਪਣੀ ਸੁਝਾਅ ਉਸ ਨੰਬਰ ਦੇ ਰਾਹੀਂ ਦੇ ਸਕਦੇ। ਨਾਲ ਹੀ ਇਸ ਜੋ ਗੱਡੀ ਭੇਜੀ ਜਾ ਰਹੀ ਹੈ, ਉਸ ਦੇ ਇੱਕ ਸੁਝਾਅ ਪੇਟੀ ਵੀ ਰੱਖੀ ਗਈ ਹੈ, ਜੋ ਲੋਕਾਂ ਦਾ ਸੁਝਾਅ ਵੀ ਲਈ ਕਿ ਕੋਈ ਵੀ ਲੋਕ ਜੋ ਵੀ ਸੁਝਾਅ ਦੇਣਾ ਚਾਹੁੰਦੇ ਨੇ, ਉਸ ਪੇਟੀ ਦੇ ਵਿੱਚ ਪਾ ਕੇ ਆਪਣਾ ਸੁਝਾਅ ਰੱਖ ਸਕਦੇ ਨੇ। ਕੈਮਰਾ ਪਰਸਨ ਸ਼ਿਵਨ ਦੇ ਨਾਲ ਮੈਂ Daljit Singh, Living India News, Chandigarh.